ਮੀਡੀਆ ਕੈਮਰੇ ਉਧਰ ਕਰ ਲਵੇ, ਡੱਲੇਵਾਲ ਸਾਹਿਬ ਉੱਥੋਂ ਹੀ ਬੋਲਣਗੇ ਜੀ। ਡੱਲੇਵਾਲ ਸਾਹਿਬ।
ਸਾਡੇ ਬਹੁਤ ਹੀ ਸਤਿਕਾਰਯੋਗ ਮੰਚ ਤੇ ਬਿਰਾਜਮਾਨ ਧਾਰਮਿਕ ਸ਼ਖਸੀਅਤਾਂ, ਰਾਜਨੀਤਿਕ ਜਥੇਬੰਦੀਆਂ, ਕਿਸਾਨ ਜਥੇਬੰਦੀਆਂ ਦੇ ਆਗੂ ਸਾਹਿਬਾਨ ਤੇ ਸਾਹਮਣੇ ਬੈਠੇ ਕਿਸਾਨ ਤੇ ਮੇਰੀਆਂ ਸਤਿਕਾਰਯੋਗ ਭੈਣਾਂ ਤੇ ਨਾਲ ਸਾਡੇ ਨੌਜਵਾਨ, ਅੱਜ ਇਸ ਜ਼ਬਰ ਵਿਰੋਧੀ ਰੈਲੀ ਦੇ ਵਿੱਚ ਸ਼ਾਮਲ ਹੋਣ ਤੇ ਆਪ ਸਭ ਦਾ ਜੀ ਆਇਆਂ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਇਸ ਰੈਲੀ ਨੂੰ ਜਿਹੜੀ ਦੇ ਵਿੱਚ ਆਪਾਂ ਸਾਰੇ ਪਹੁੰਚੇ ਆ, ਬੈਠੇ ਆ, ਕੁਝ ਦਿਨ ਪਹਿਲਾਂ ਨੌਜਵਾਨ ਜੀ lakha sidhana ਉਹਨਾਂ ਦੇ ਸਾਥੀ ਮੇਰੇ ਕੋਲ ਗਏ ਸੀ ਪਿੰਡ। ਮੈਂ ਇਹਨਾਂ ਨੂੰ ਕਿਹਾ ਸੀਗਾ ਕਿ ਬਹੁਤ ਚੰਗਾ ਕਦਮ ਹੈ ਅਗਰ ਜ਼ਬਰ ਦੇ ਵਿਰੁੱਧ ਕੋਈ ਰੈਲੀ ਹੁੰਦੀ ਹੈ ਤਾਂ, ਕਿਉਂਕਿ ਜ਼ਬਰ ਇੱਕ ਤੇ ਨਹੀਂ ਹੋ ਰਿਹਾ, ਜ਼ਬਰ ਲਗਾਤਾਰ ਜਾਰੀ ਹੈ। ਜ਼ਬਰ ਦੇ ਕਈ ਰੂਪ ਨੇ, ਕਦੇ ਕਿਸੇ ਰੂਪ 'ਚ ਜ਼ਬਰ ਹੁੰਦਾ ਹੈ, ਕਦੇ ਕਿਸੇ ਰੂਪ ਦੇ ਵਿੱਚ ਜ਼ਬਰ ਹੁੰਦਾ ਹੈ, ਤੇ ਇਹ ਜ਼ਬਰ ਪੰਜਾਬ ਦੇ ਅੰਦਰ ਰੁਕਣਾ ਚਾਹੀਦਾ ਹੈ। ਮੈਂ ਤਾਂ ਕਹੂੰਗਾ ਪੂਰੇ ਦੇਸ਼ ਦੇ ਅੰਦਰ ਇਹ ਰੁਕਣਾ ਚਾਹੀਦਾ। ਕਿਤੇ ਸਾਡੇ ਨੌਜਵਾਨ ਨੂੰ ਆਪਾਂ ਹੁਣੇ ਇੱਥੇ ਸਟੇਜ ਤੇ ਬੀਬੀ ਬੋਲ ਕੇ ਗਈ ਜਿਹਦਾ ਹਸਬੈਂਡ ਪੁਲਿਸ ਨੇ ਚੱਕ ਕੇ, ਜੋ ਗੱਲਾਂ ਆ ਰਹੀਆਂ ਨੇ, ਜੋ ਦੱਸਿਆ ਕਿ ਬਿਜਲੀ ਦਾ ਕਰੰਟ ਲਾ ਲਾ ਕੇ ਮਾਰ ਦਿੱਤਾ ਗਿਆ। ਕੱਲਾ ਜ਼ਬਰ ਇਹਨੂੰ ਨਹੀਂ ਕਿਹਾ ਜਾ ਸਕਦਾ, ਜ਼ਬਰ ਥਾਂ ਥਾਂ ਤੇ ਕਦਮ ਕਦਮ ਤੇ ਹੋ ਰਿਹਾ ਹੈ। ਮੈਂ ਬੇਨਤੀ ਕਰਾਂ, ਆ ਦੋ ਤਿੰਨ ਦਿਨ ਪਹਿਲਾਂ ਇੱਕ ਮਾਂ ਮੇਰੇ ਕੋਲੇ ਗਈ, ਨੌਜਵਾਨ ਆਕਾਸ਼ਦੀਪ ਹੈ ਜਿਹਨੇ ਸਰਹੱਦ ਦੇ ਉੱਤੇ ਸ਼ਹਾਦਤ ਦਿੱਤੀ ਹੈ। ਫਰੀਦਕੋਟ ਜ਼ਿਲ੍ਹੇ ਦੇ ਬਿਲਕੁਲ ਨਾਲ ਪਿੰਡ ਹੈ, ਚਹਿਲ ਪਿੰਡ ਦਾ ਬੱਚਾ ਹੈ।
ਔਰ ਉਸ ਦਿਨ ਜਿਸ ਦਿਨ ਉਸ ਦਾ ਉਸਦੀ ਚਿਖਾ ਚੱਲ ਰਹੀ ਸੀ, ਉਸ ਦਿਨ ਸਰਕਾਰਾਂ ਦੀ ਬੇਸ਼ਰਮੀ ਦਾ ਤੁਸੀਂ ਅੰਦਾਜ਼ਾ ਲਾ ਲਿਓ। ਉਸ ਦਿਨ ਉਧਰ ਸਿਵਾ ਚੱਲ ਰਿਹਾ ਹੈ ਤੇ ਉਧਰ ਜਸ਼ਨ ਜੀਤ ਮਨਾਇਆ ਜਾ ਰਿਹਾ ਹੈ ਫਰੀਦਕੋਟ ਦੇ ਅੰਦਰ। ਉਸ ਦਿਨ ਵੀ ਉਹਦਾ ਵਿਰੋਧ ਕੀਤਾ ਸੀ ਕਿ ਯਾਰ ਇਹ ਕੀ ਕਰਨ ਲੱਗੇ ਹੋ, ਜਿਨ੍ਹਾਂ ਨੇ ਤੁਹਾਨੂੰ ਜਿੱਤ ਦਿਵਾਉਣ ਦਾ ਹਿੰਮਤ ਕੀਤੀ ਹੈ, ਆਪਣੀ ਜਾਨ ਵਾਰੀ ਹੈ, ਉਹਦੀ ਤਾਂ ਚਿਖਾ ਚੱਲ ਰਹੀ ਹੈ ਤੇ ਤੁਸੀਂ ਇਹ ਜਸ਼ਨ ਮਨਾ ਰਹੇ ਹੋ, ਇਹ ਬਹੁਤ ਮਾੜੀ ਗੱਲ ਹੈ, ਇਹਨੂੰ ਬੰਦ ਕਰੋ। ਇਹਨੂੰ ਅਸੀਂ ਇੱਥੇ ਜਿਹੜੇ ਵੀ ਤੁਹਾਡੇ ਭਗਵੰਤ ਮਾਨ ਦੇ ਵਾਈਫ ਬੀਬਾ ਜੀ ਜਾ ਰਹੇ ਸੀਗੇ ਉਸ ਦਿਨ ਉਸ ਜਸ਼ਨ ਜੀਤ ਦੇ ਵਿੱਚ ਵਿਰੋਧ ਕਰਨਾ ਪਿਆ। ਆ ਹੁਣ ਨੋਟ ਕਰਨ ਵਾਲੀ ਗੱਲ ਮੈਂ ਇੱਕ ਹੋਰ ਦੱਸ ਦਿਆਂ, ਜ਼ਬਰ ਕਿੰਨੀ ਤਰ੍ਹਾਂ ਦਾ ਹੈ। ਇਸੇ ਹੀ ਸਰਕਾਰ ਦੇ ਆਪਰੇਸ਼ਨ ਦੇ ਦੌਰਾਨ ਫਿਰੋਜ਼ਪੁਰ ਡਿਸਟ੍ਰਿਕਟ ਦੇ ਵਿੱਚ ਖਾਈ ਪਿੰਡ ਦੇ ਵਿੱਚ ਡਰੋਨ ਦਾ ਹਮਲਾ ਹੁੰਦਾ ਹੈ। ਕਿਹਦਾ ਡਰੋਨ ਹੈ ਕੋਈ ਪਤਾ ਨਹੀਂ, ਲੇਕਿਨ ਹਮਲਾ ਹੋ ਗਿਆ, ਇੱਕ ਜਾਨ ਚਲੀ ਗਈ। ਸਾਡੀ ਸਰਕਾਰ ਦੀ ਦਾ ਧਿਆਨ ਦੇਖਿਓ ਕਿੰਨਾ ਹੈ, ਉਸ ਬੰਦੇ ਨੂੰ, ਉਸ ਉਸ ਸ਼ਹੀਦ ਦੇ ਪਰਿਵਾਰ ਨੂੰ ਸਾਡੀ ਸਰਕਾਰ ਪੰਜ ਲੱਖ ਦੀ ਆਰਥਿਕ ਮਦਦ ਦਿੰਦੀ ਹੈ ਤੇ ਦੂਸਰੇ ਪਾਸੇ ਮਾੜੀ ਸ਼ਰਾਬ ਨਾਲ ਮਰਨ ਵਾਲਿਆਂ ਨੂੰ ਸਾਡਾ ਮੁੱਖ ਮੰਤਰੀ ਦਸ ਦਸ ਲੱਖ ਦੀ ਅਨਾਉਂਸਮੈਂਟ ਕਰ ਰਿਹਾ ਹੈ। ਇਹ ਇਨਸਾਫ ਹੈ? ਉਹ ਸ਼ਹੀਦ ਦੀ ਮਾਂ ਕਿਉਂ ਗਈ ਮੇਰੇ ਕੋਲੇ? ਉਹ ਕਹਿੰਦੀ ਮੇਰੇ ਪੁੱਤ ਨੂੰ ਘੱਟੋ ਘੱਟ ਮੈਂ ਹੋਰ ਕੁਝ ਨਹੀਂ ਮੰਗਦੀ, ਸ਼ਹੀਦ ਦਾ ਦਰਜਾ ਦਵਾ ਦਿਓ। ਸ਼ਹੀਦ ਦਾ ਦਰਜਾ ਨਹੀਂ ਦਿੱਤਾ ਹਜੇ ਤੱਕ ਸਰਕਾਰ ਨੇ। ਔਰ ਉਸੇ ਵਕਤ ਮੇਰੀ ਇਹਨਾਂ ਦਾ ਸੈਸ਼ਨ ਚੱਲ ਰਿਹਾ ਸੀਗਾ ਉਸ ਦਿਨ ਮਾਨ ਸਾਹਿਬ, ਮੈਂ ਉਹਨਾਂ ਨੂੰ ਟੈਲੀਫੋਨ ਕੀਤਾ ਸਾਡੇ ਵਾਲੇ ਐਮਐਲਏ ਨੂੰ ਕਿ ਭਾਈ ਇਹ ਦੱਸ, ਇਹ ਬੀਬੀ ਮੇਰੇ ਕੋਲੇ ਆਈ ਬੈਠੀ ਹੈ, ਇਹਨਾਂ ਦਾ ਕੀ ਕਰਦੇ ਹੋ? ਕਹਿੰਦਾ ਮਾਨ ਸਾਹਿਬ ਨਾਲ ਮੈਂ ਹੁਣੇ ਗੱਲ ਕਰਦਾ। ਤੇ ਹੈਰਾਨ ਹੋਇਓਗੇ ਇੱਕ ਗੱਲ ਹੋਰ ਸੁਣ ਕੇ, ਜਿੰਨੇ ਘਟਨਾਵਾਂ ਵਾਪਰੀਆਂ ਨੇ ਹਵਾਈ ਜਹਾਜ਼ ਦੀ ਘਟਨਾ ਵਾਪਰੀ, ਉਹਦੇ ਵਿੱਚ ਜਾਨ ਗਵਾਉਣ ਵਾਲਿਆਂ ਨੂੰ ਸ਼ਰਧਾਂਜਲੀ ਅਰਪਿਤ ਕੀਤੀ ਗਈ, ਚੰਗੀ ਗੱਲ ਹੈ। ਸ਼ਰਧਾਂਜਲੀ ਅਰਪਿਤ ਕਰਨਾ ਕੋਈ ਬੁਰੀ ਗੱਲ ਨਹੀਂ, ਤੇ ਉਹ ਵੀ ਸਾਡੇ ਹੀ ਭੈਣ ਭਾਈ ਸੀ। ਪਰ ਇਸ ਨੌਜਵਾਨ ਨੂੰ ਜਿਹਨੇ ਜਾਨ ਦੇਤੀ ਦੇਸ਼ ਦੀ ਵਾਸਤੇ, ਇਹਨੂੰ ਸ਼ਰਧਾਂਜਲੀ ਤੱਕ ਵਿਧਾਨ ਸਭਾ ਦੇ ਅੰਦਰ ਅਰਪਿਤ ਨਹੀਂ ਕੀਤੀ ਗਈ। ਇਹ ਹਾਲਾਤ ਨੇ। ਤਾਂ ਅਸੀਂ ਜੇ ਇਹੋ ਜਿਹੇ ਦੇਸ਼ ਦੀ ਖਾਤਰ ਜਾਨ ਵਾਰਨ ਵਾਲਿਆਂ ਨੂੰ ਨਹੀਂ ਕਿਤੇ ਸੁਣਿਆ ਜਾ ਰਿਹਾ, ਤਾਂ ਕੀ ਸੋਚਦੇ ਹੋ ਕਿ ਇਹ ਬੀਬੀ ਇਨਸਾਫ ਲਈ ਜਿਹੜੀ ਤੜਪਦੀ ਫਿਰਦੀ ਹੈ, ਜਿਹਦਾ ਬਾਪ ਇਨਸਾਫ ਲਈ ਤੜਪਦਾ ਫਿਰਦਾ ਹੈ, ਛੋਟਾ ਜਿਹਾ ਬੱਚਾ ਆਪਦੇ ਬਾਪ ਦੇ ਇਨਸਾਫ ਲਈ ਤੜਪਦਾ ਫਿਰਦਾ ਹੈ, ਇਹ ਕੋਈ ਸੌਖਾ ਜਿਹਾ ਮਿਲ ਜੇਗਾ? ਫਿਰ ਇਹ ਕਹਿੰਦੇ ਨੇ ਕਿ ਸਾਡਾ ਯੁੱਧ ਨਸ਼ਿਆਂ ਦੇ ਵਿਰੁੱਧ ਹੈ। ਆ ਭਾਈ ਬਖਤੌਰ ਦੇ ਵਿੱਚ ਇੱਕ ਫੌਜੀ ਜਿਹਦੀਆਂ ਲੱਤਾਂ ਤੋੜ ਦਿੱਤੀਆਂ ਗਈਆਂ ਇਹਨਾਂ ਦੇ ਯੁੱਧ ਨਸ਼ਾ ਵਿਰੁੱਧ ਨੇ। ਔਰ ਇਹ ਬੜਾ ਸਪਸ਼ਟ ਹੈ ਕਿ ਮੈਂ ਕਹੂੰਗਾ ਪੁਲਿਸ ਦੀ ਨਲਾਇਕੀ ਤੇ ਇਹ ਜਿਹੜੀਆਂ ਲੱਤਾਂ ਤੜਵਾਈਆਂ ਜਾ ਰਹੀਆਂ ਨੇ, ਪੁਲਿਸ ਤੜਵਾ ਰਹੀ ਹੈ। ਮੈਂ ਕਿਉਂ ਕਹਿ ਕਹਿ ਰਿਹਾ ਇਹ ਗੱਲ? ਪਿੰਡਾਂ ਦੇ ਵਿੱਚ ਜਾਂਦੇ ਨੇ ਇਹਨਾਂ ਦੇ ਅਧਿਕਾਰੀ, ਲੋਕਾਂ ਨੂੰ ਉਕਸਾਉਂਦੇ ਨੇ, ਕਮੇਟੀਆਂ ਬਣਵਾਉਂਦੇ ਨੇ, ਤੇ ਜਦੋਂ ਕਮੇਟੀ ਬਣ ਜਾਂਦੀ ਹੈ ਤਾਂ ਉਹਨੂੰ ਲੱਗਦਾ ਹੈ ਕਮੇਟੀ ਦੇ ਮੈਂਬਰਾਂ ਨੂੰ ਕਿ ਡੀਐਸਪੀ ਸਾਡੀ ਪਿੱਠ ਤੇ ਖੜਾ, ਕੋਈ ਗੱਲ ਨਹੀਂ। ਤੇ ਜਦੋਂ ਕਿਸੇ ਨਸ਼ਾ ਤਸਕਰ ਦਾ ਸੁਨੇਹਾ ਪੁਲਿਸ ਨੂੰ ਦਿੰਦੇ ਨੇ ਤੇ ਫਿਰ ਅਗਲੇ ਦਿਨ ਜੋ ਘਟਨਾ ਵਾਪਰਦੀ ਹੈ, ਉਹ ਆ ਵਾਪਰਦੀ ਹੈ ਜਿਹੜੀ ਆਪਾਂ ਦੇਖ ਰਹੇ ਹਾਂ ਭਾਈ ਬਖਤੌਰ ਦੇ ਵਿੱਚ ਵਾਪਰੀ ਹੈ। ਇਹ ਇਹਨਾਂ ਦਾ ਨਸ਼ਿਆਂ ਵਿਰੁੱਧ ਯੁੱਧ ਚੱਲ ਰਿਹਾ ਹੈ। ਸੋ ਮੇਰਾ ਕਹਿਣ ਦਾ ਭਾਵ ਇਹ ਆ ਭਰਾਵੋ ਕਿ ਜਿਹੜੀ ਸਾਡੀ ਲੜਾਈ ਹੈ, ਅੱਜ ਜਬਰ ਵਿਰੋਧੀ ਜੋ ਅਸੀਂ ਰੈਲੀ ਕੀਤੀ ਹੈ, ਮੇਰੀ ਬੇਨਤੀ ਆ ਕਿ ਇਹਨੂੰ ਹੋਰ ਦਿਨੋਂ ਦਿਨ ਜ਼ਰਬਾਂ ਦੇਣ ਦੀ ਲੋੜ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਇਹ ਇਕੱਠ ਏਡੇ ਵੱਡੇ ਹੋਣੇ ਚਾਹੀਦੇ ਆ ਕਿ ਸਰਕਾਰ ਇਹ ਮਹਿਸੂਸ ਕਰਨ ਲਈ ਮਜਬੂਰ ਹੋ ਜੇ ਕਿ ਲੋਕ ਦਬਾਏ ਨਹੀਂ ਜਾ ਸਕਦੇ, ਲੋਕਾਂ ਦੀ ਆਵਾਜ਼ ਦਬਾਈ ਨਹੀਂ ਜਾ ਸਕਦੀ। ਔਰ ਇਹ ਦੱਸ ਵੀ ਦੇਣਾ ਚਾਹੁੰਦੇ ਸਾਡੇ ਮੁੱਖ ਮੰਤਰੀ ਨੂੰ, ਜਦੋਂ ਵੀ ਕਿਸੇ ਨੇ ਲੋਕਾਂ ਦੀ ਆਵਾਜ਼ ਦਬਾਉਣ ਦਾ ਯਤਨ ਕੀਤਾ ਹੈ, ਕੋਸ਼ਿਸ਼ ਕੀਤੀ ਹੈ, ਪੰਜਾਬ ਦਾ ਇਤਿਹਾਸ ਹੈ, ਦੇਸ਼ ਦਾ ਇਤਿਹਾਸ ਹੈ, ਕਿਸੇ ਜਾਬਰ ਨੇ ਲੋਕਾਂ ਨੂੰ ਉੱਨੀ ਉੱਨੀ ਮਹੀਨੇ ਜੇਲ੍ਹਾਂ 'ਚ ਰੱਖਿਆ ਹੈ, ਲੇਕਿਨ ਲੋਕ ਪਿੱਛੇ ਨਹੀਂ ਹਟੇ। ਇਸ ਖਿੱਤੇ ਦਾ ਇਤਿਹਾਸ ਹੈ ਕਿ ਇਹਨਾਂ ਲੋਕਾਂ ਨੂੰ ਕਾਲੇ ਪਾਣੀਆਂ ਦੀਆਂ ਸਜ਼ਾਵਾਂ ਦਿੱਤੀਆਂ ਗਈਆਂ, ਲੋਕ ਪਿੱਛੇ ਨਹੀਂ ਹਟੇ। ਜਿਨ੍ਹਾਂ ਨਾਲ ਲੜਾਈ ਸੀ, ਕਾਲੇ ਪਾਣੀਆਂ ਦੀਆਂ ਸਜ਼ਾਵਾਂ ਭੋਗ ਲੀਆਂ, ਫਾਂਸੀਆਂ ਦੇ ਰੱਸੇ ਚੁੰਮ ਲਏ, ਲੇਕਿਨ ਉਹਨਾਂ ਨੂੰ ਦੇਸ਼ ਦੇ ਵਿੱਚੋਂ ਕੱਢ ਕੇ ਸਾਹ ਲਿਆ। ਤੇ ਜਦੋਂ ਕਿਸੇ ਹੋਰ ਸਾਡੇ ਭਾਰਤ ਦੇ ਰਾਜਕਰਤਾ ਨੇ ਸਾਡੇ ਲੋਕਾਂ ਨੂੰ ਜੇਲ੍ਹ 'ਚ ਬੰਦ ਕਰਨ ਦੀ ਕੋਸ਼ਿਸ਼ ਕੀਤੀ, ਝੱਲ ਲਿਆ ਜੇਲ੍ਹ 'ਚ, ਜੇਲ੍ਹਾਂ ਕੱਟ ਲਿਆ ਅਠਾਰਾਂ ਅਠਾਰਾਂ ਉੱਨੀ ਉੱਨੀ ਮਹੀਨੇ, ਲੇਕਿਨ ਫਿਰ ਹੋਇਆ ਕੀ? ਉਸ ਰਾਜ ਦੀਆਂ ਜੜ੍ਹਾਂ ਪੁੱਟੀਆਂ ਗਈਆਂ। ਅੱਜ ਅਗਰ ਤੁਸੀਂ ਉਹਨਾਂ ਰਾਹਾਂ ਤੇ ਤੁਰਿਓ ਜਿਹੜੇ ਰਾਹਾਂ ਤੇ ਉਸ ਵੇਲੇ ਸ਼੍ਰੀਮਤੀ ਇੰਦਰਾ ਗਾਂਧੀ ਤੁਰੀ ਸੀ, ਤੁਸੀਂ ਪ੍ਰੈਸ ਦਾ ਗਲਾ ਦਬਾਉਣ ਤੁਰ ਪਏ, ਤੁਸੀਂ ਆਪਣੇ ਖਿਲਾਫ ਬੋਲਣ ਵਾਲਿਆਂ ਦਾ ਗਲਾ ਦਬਾਉਣ ਤੁਰ ਪਏ, ਤੁਸੀਂ ਲੋਕਾਂ ਨੂੰ ਕੁੱਟਣ ਤੁਰ ਪਏ, ਲੋਕਾਂ ਦੇ ਮੁਕੱਦਮੇ ਪਾਉਣ ਤੁਰ ਪਏ। ਇਹ ਪਏ ਨੇ, ਪਹਿਲਾਂ ਵੀ ਪਏ ਹੈ, ਇਹ ਤਾਂ ਬਹੁਤ ਚਿਰ ਤੋਂ ਪੈਂਦੇ ਆ ਰਹੇ ਨੇ। ਪਰ ਇਹ ਜ਼ਰੂਰ ਯਾਦ ਰੱਖਿਓ, ਜਿਨ੍ਹਾਂ ਨੇ ਇਹ ਕੀਤਾ ਉਹ ਹੈ ਕਿੱਥੇ? ਉਹ ਅੱਜ ਕਿਤੇ ਦਿਸਦੇ ਆ। ਸੋ ਇਹ ਜਿਹੜਾ ਜ਼ੁਲਮ ਦੇ ਖਿਲਾਫ ਆਪਾਂ ਲੜਾਈ ਲੜ ਰਹੇ ਹਾਂ, ਮੈਂ ਇੱਕ ਸਾਡਾ ਜਿਹੜਾ ਯੂਥ ਹੈ, ਨੌਜਵਾਨ ਹੈ, ਮੈਂ ਉਹਨਾਂ ਸਾਰਿਆਂ ਦਾ ਤਹਿ ਦਿਲੋਂ ਇਸ ਗੱਲ ਲਈ ਧੰਨਵਾਦੀ ਹਾਂ। ਮੈਂ ਦੱਸਣਾ ਚਾਹੁੰਦਾ ਭਗਵੰਤ ਮਾਨ ਨੂੰ, ਮੁੱਖ ਮੰਤਰੀ ਜੀ ਨੂੰ, ਯਾਦ ਕਰ ਜਿੱਦੇ ਲੋਕ ਖਨੌਰੀ ਬਾਰਡਰ ਤੇ ਬੈਠੇ ਸੀ, ਉਸ ਦਿਨ ਕੇਂਦਰ ਵੀ ਚਾਹੁੰਦਾ ਸੀ ਕਿ ਕਿਸਾਨਾਂ ਨੂੰ ਉਠਾਓ। ਸੁਪਰੀਮ ਕੋਰਟ ਨੂੰ ਵੀ ਵਰਤਿਆ ਗਿਆ, ਸੁਪਰੀਮ ਕੋਰਟ ਦੇ ਵੀ ਮੋਢੇ ਤੇ ਰੱਖ ਕੇ ਵਰਤਿਆ ਗਿਆ ਹਥਿਆਰ ਕਿ ਕਿਸਾਨਾਂ ਨੂੰ ਉਠਾਓ। ਪਰ ਭਗਵੰਤ ਮਾਨ, ਉਸ ਵੇਲੇ ਤੇਰਾ ਡੀਜੀਪੀ ਇਹ ਕਹਿੰਦਾ ਸੀ ਕਿ ਇਹਨਾਂ ਹਾਲਾਤਾਂ ਦੇ ਵਿੱਚ ਕਿਸਾਨ ਉੱਥੋਂ ਉਠਾਉਣੇ ਸੌਖੇ ਨਹੀਂ। ਉਸ ਵੇਲੇ ਤੂੰ ਵੀ ਇਹ ਕਿਹਾ ਮੁੱਖ ਮੰਤਰੀ ਜੀ ਕਿ ਉਹ ਮੇਰੇ ਕਿਸਾਨ ਨੇ ਜਿਹੜੇ ਉੱਥੇ ਬੈਠੇ ਨੇ, ਉਹ ਕਿਸਾਨ ਮੇਰੇ ਨੇ, ਉਹਨਾਂ ਦੀ ਲੜਾਈ ਕੇਂਦਰ ਨਾਲ ਹੈ, ਮੇਰੇ ਨਾਲ ਉਹਨਾਂ ਦਾ ਰੌਲਾ ਕੋਈ ਨਹੀਂ, ਮੈਂ ਕਿਉਂ ਚੱਕਾਂ? ਮੈਨੂੰ ਕਹਿੰਦੇ ਆ ਏਅਰ ਬੱਸ ਲੈ ਲਾ, ਡੱਲੇਵਾਲ ਨੂੰ ਚੱਕ ਲਿਆ, ਮੈਂ ਕਿਉਂ ਚੱਕਾਂ? ਇਹ ਉਹਨਾਂ ਦੀ ਪ੍ਰੈਸ ਕਾਨਫਰੰਸ ਪਈ ਹੋਏਗੀ ਮੇਰਾ ਖਿਆਲ ਹੈ ਬਹੁਤ ਸਾਰੇ ਚੈਨਲਾਂ ਤੇ। ਇਹ ਕਿਹਾ। ਤੇ ਅੱਜ ਅੱਜ ਜਦੋਂ ਉਹਨਾਂ ਤੋਂ ਲੋਕ ਸਵਾਲ ਪੁੱਛਦੇ ਆ, ਹੁਣ ਮੇਰਾ ਕਹਿਣ ਦਾ ਮਤਲਬ ਸਮਝ ਲਿਓ ਕਿ ਸੱਤਾਧਾਰੀ ਸਾਰੇ ਇੱਕੋ ਜਿਹੇ ਹੈ।
ਅੱਜ ਲੋਕਾਂ ਨੇ ਭਗਵੰਤ ਮਾਨ ਨੂੰ ਸਵਾਲ ਪੁੱਛਣੇ ਸ਼ੁਰੂ ਕਰਤੇ, ਕਹਿੰਦਾ ਕਿ ਜੋ ਤੂੰ ਸਾਡੇ ਨਾਲ ਕੀਤਾ, ਲੰਬੇ ਸਮੇਂ ਤੋਂ ਹਰ ਇੱਕ ਵਰਗ ਦੇ ਲੋਕਾਂ ਨੂੰ ਤੁਸੀਂ ਆਪਣੀਆਂ ਸਕਿੱਟਾਂ ਦੇ ਰਾਹੀਂ ਟਾਰਗੇਟ ਕਰਦੇ ਰਹੇ ਹੋ, ਲੋਕਾਂ ਨੂੰ ਮੈਸੇਜ ਦਿੰਦੇ ਰਹੇ ਹੋ, ਤੁਹਾਡੇ ਕੋਲ ਐਕਸਪੀਰੀਅੰਸ ਹੈ। ਪਰ ਮੈਨੂੰ ਇੱਕ ਗੱਲ ਦਾ ਜਵਾਬ ਦੇ ਦੇ ਸਾਡਾ ਮੁੱਖ ਮੰਤਰੀ, ਕੀ ਤੂੰ ਬਹੁਤ ਵਾਰੀ ਕਿਹਾ ਕਿ ਮੈਂ ਕਿਸਾਨ ਦਾ ਪੁੱਤ ਆਂ, ਮੈਂ ਜੱਟ ਦਾ ਪੁੱਤ ਆਂ, ਮੈਂ ਪਿੰਡਾਂ ਚੋਂ ਆਇਆ। ਤੇ ਮੈਂ ਪੁੱਛਣਾ ਚਾਹੁੰਦਾ ਸਾਡੇ ਮੁੱਖ ਮੰਤਰੀ ਨੂੰ ਕਿ ਮੁੱਖ ਮੰਤਰੀ ਜੀ, ਅਸੀਂ ਤੇਰੇ ਤੋਂ ਮੀਟਿੰਗ ਦੇ ਵਿੱਚ ਇੱਕ ਸਵਾਲ ਕੀਤਾ ਸੀ। ਅਸੀਂ ਇਹ ਕਿਹਾ ਸੀਗਾ ਕਿ ਜਿਹੜੇ ਸਾਡੇ ਕਿਸਾਨ ਹੈ, ਇਹਨਾਂ ਨੂੰ ਫਸਲ ਦੇ ਰੇਟ ਦੇ ਵਿੱਚ ਘਾਟਾ ਪੈ ਰਿਹਾ ਮੁੱਖ ਮੰਤਰੀ ਜੀ, ਤੇ ਤੇਰਾ ਅੱਗੋਂ ਜਵਾਬ ਇਹ ਸੀ ਕਿ ਜੇ ਘਾਟਾ ਪੈ ਰਿਹਾ ਹੈ ਤਾਂ ਕਿਸਾਨ ਠੇਕੇ ਤੇ ਜ਼ਮੀਨਾਂ ਕਿਉਂ ਲੈਂਦੇ ਐ? ਇਹਦਾ ਮਤਲਬ ਤੂੰ ਪੰਜਾਬ ਦਾ ਮੁੱਖ ਮੰਤਰੀ ਬਣ ਕੇ ਹੀ ਬੈਠ ਗਿਆ ਤੇ ਤੂੰ ਐਵੇਂ ਗੱਲਾਂ ਹੀ ਕਰਦਾ ਵੀ ਮੈਂ ਕਿਸਾਨ ਦਾ ਪੁੱਤ ਆਂ। ਤੈਨੂੰ ਨਹੀਂ ਪਤਾ ਕਿ ਕਿਸਾਨਾਂ ਦੇ ਗਲ ਦੇ ਵਿੱਚ ਕਰਜ਼ੇ ਦੀ ਜਿਹੜੀ ਫਾਹੀ ਪਈ ਹੈ, ਇਹ ਰਿਮੋਟ ਟਾਈਟ ਹੁੰਦੀ ਹੈ ਜਦੋਂ ਮਜਬੂਰ ਨੇ ਇਹਨਾਂ ਨੂੰ ਆਪਦੀ ਲਿਮਟ ਘੁਮਾਉਣ ਲਈ, ਆਪ ਦਾ ਚੱਕਰ ਘੁਮਾਉਣ ਲਈ ਜ਼ਮੀਨ ਠੇਕੇ ਤੇ ਲੈਣੀ ਪੈਂਦੀ ਹੈ, ਭਾਵੇਂ ਜਿੰਨੀ ਮਰਜ਼ੀ ਮਹਿੰਗੀ ਹੋ ਜਾਏ। ਇਹ ਤੈਨੂੰ ਦੱਸ ਕੇ ਆਏ ਸੀ। ਫਿਰ ਤੈਨੂੰ ਇਹ ਪੁੱਛੀ ਸੀ ਗੱਲ ਕਿ ਸਾਨੂੰ ਦੱਸ ਕਿ ਇੱਕ ਕੁਇੰਟਲ ਕਣਕ ਪੈਦਾ ਕਰਨ ਤੇ ਖਰਚਾ ਕਿੰਨਾ ਆਉਂਦਾ, ਤੂੰ ਮੁੱਖ ਮੰਤਰੀ ਹੈ, ਇਹ ਤੇਰੇ ਕੋਲ ਅੰਕੜੇ ਹੋਣੇ ਚਾਹੀਦੇ, ਤੈਨੂੰ ਪਤਾ ਹੋਣਾ ਚਾਹੀਦਾ ਹੈ। ਤੈਨੂੰ ਪੁੱਛਿਆ ਸੀ ਕਿ ਇੱਕ ਕੁਇੰਟਲ ਝੋਨੇ ਦੇ ਖਰਚ ਕਿੰਨਾ ਆਉਂਦਾ ਹੈ, ਤੇ ਤੂੰ ਦੱਸਿਆ ਨਹੀਂ ਗਿਆ। ਤੇ ਫਿਰ ਤੂੰ ਸਾਨੂੰ ਇਹ ਕਿਹਾ ਸੀ ਕਿ ਸਤਾਰਾਂ ਨਵੰਬਰ ਦੋ ਹਜ਼ਾਰ ਬਾਈ ਨੂੰ, ਕਿਉਂਕਿ ਬਾਈ ਦੀ ਸਰਕਾਰ ਬਣੀ ਸੀ ਇਹਦੀ, ਸਤਾਰਾਂ ਨਵੰਬਰ ਦੋ ਹਜ਼ਾਰ ਬਾਈ ਨੂੰ ਆਪਾਂ ਇੱਕ ਮੀਟਿੰਗ ਕਰਾਂਗੇ ਜਿਹਦੇ ਤੇ ਚਰਚਾ ਕਰਾਂਗੇ ਬੈਠ ਕੇ ਕਿ ਕਾਸਟ ਆਫ ਪ੍ਰੋਡਕਸ਼ਨ ਕਿਸਾਨ ਦੀ ਕੀ ਹੈ। ਉਹ ਨਹੀਂ ਤੇਰੇ ਤੋਂ ਅੱਜ ਤੱਕ ਕਿਸਾਨਾਂ ਦੇ ਸਾਹਮਣੇ ਅੱਖਾਂ ਤੇ ਅੱਖਾਂ ਪਾ ਕੇ ਝਾਕਣ ਦੀ ਹਿੰਮਤ ਨਹੀਂ ਪਈ। ਸੋ ਇਹ ਤੇਰਾ ਚਿਹਰਾ ਹੈ ਜਿੰਨਾ ਕਿ ਤੂੰ ਕਹਿ ਰਿਹਾ ਔਰ ਅਸੀਂ ਦੱਸਦੇ ਹਾਂ ਕਿ ਅਸੀਂ ਕਿਸਾਨ ਹਾਂ ਕਿ ਨਹੀਂ। ਬਾਕੀ ਮੇਰੀ ਬੇਨਤੀ ਹੈ ਮੇਰੇ ਦੋਸਤੋ, ਬਾਰ-ਬਾਰ ਗੱਲ ਚੱਲੀ ਹੈ, ਵਕਤ ਬਹੁਤ ਮਾੜਾ ਹੈ, ਲੰਮੀ ਚਰਚਾ ਬਹੁਤ ਚਿਰ ਤੋਂ ਤੁਸੀਂ ਸਾਰੇ ਬੈਠੇ ਹੋ, ਲੰਬਾ ਸਮਾਂ ਗੱਲਬਾਤ ਕਰਨ ਦੀ ਨਹੀਂ ਲੋੜ, ਕਿਉਂਕਿ ਬਹੁਤ ਬੁਲਾਰਿਆਂ ਨੇ ਸਾਰੀਆਂ ਗੱਲਾਂ ਤੁਹਾਡੇ ਸਾਹਮਣੇ ਰੱਖ ਦਿੱਤੀਆਂ। ਮੈਂ ਇੱਕ ਗੱਲ ਕਹੂੰਗਾ ਲਾਸਟ ਤੇ, ਜ਼ਮੀਨ ਆ ਜਿਹੜੀ ਜਦੋਂ ਵੀ ਕਿਸੇ ਕਿਸਾਨ ਨੂੰ ਪੁੱਛੀਦਾ ਵੀ ਜ਼ਮੀਨ ਦਾ ਰੇਟ ਕੀ ਹੈ, ਕੋਈ ਕਹਿੰਦਾ ਜੀ ਤੀਹ ਲੱਖ ਹੈ, ਕੋਈ ਕਹਿੰਦਾ ਜੀ ਚਾਲੀ ਲੱਖ ਹੈ, ਕੋਈ ਕਹਿੰਦਾ ਪੰਜਾਹ ਲੱਖ ਹੈ, ਕੋਈ ਕਹਿੰਦਾ ਇੱਕ ਕਰੋੜ ਹੈ, ਕੋਈ ਕਹਿੰਦਾ ਡੇਢ ਕਰੋੜ ਹੈ। ਪਿਆਰੇ ਮਿੱਤਰੋ, ਜ਼ਮੀਨ ਦਾ ਰੇਟ ਕਰੋੜਾਂ 'ਚ ਨਹੀਂ ਹੈ। ਜ਼ਮੀਨ ਦਾ ਰੇਟ ਹੈ ਤੁਹਾਡੇ ਘਰੇ ਜੰਮੀ ਧੀ ਦੀ ਇੱਜ਼ਤ ਤੇ ਜ਼ਮੀਨ ਦਾ ਰੇਟ ਹੈ। ਤੁਹਾਡੇ ਘਰੇ ਤੁਹਾਡੀ ਇੱਜ਼ਤ ਬਣ ਕੇ ਆਈ ਤੁਹਾਡੀ ਨੂੰਹ ਦੀ ਇੱਜ਼ਤ, ਉਹ ਜ਼ਮੀਨ ਦੀ ਕੀਮਤ ਆ। ਦੋਸਤੋ, ਅਗਰ ਅਵੇਸਲੇ ਹੋ ਗਏ, ਆਹ ਕੀਮਤ ਜਿਹੜੀ ਤੁਸੀਂ ਕਰੋੜਾਂ ਦੀ ਗੱਲ ਕਰਦੇ ਹੋ ਇਹ ਲੈ ਗਏ ਤੇ ਜ਼ਮੀਨਾਂ ਛੱਡ ਬੈਠੇ। ਪਿਆਰੇ ਦੋਸਤੋ, ਮਾਫ ਕਰਨਾ, ਆ ਦੋ ਤਿੰਨ ਦਿਨ ਪਹਿਲਾਂ ਦਿੱਲੀ ਦੇ ਅੰਦਰ ਕਿਸੇ ਇੱਕ ਸੀਨੀਅਰ ਅਧਿਕਾਰੀ ਨਾਲ ਅਸੀਂ ਗਏ ਸੀ ਉਹਨੂੰ ਦੇਣ ਵਾਸਤੇ। ਆਪਣਾ ਪ੍ਰੋਗਰਾਮ ਆ ਰਿਹਾ ਪੱਚੀ ਅਗਸਤ ਦਾ ਦਿੱਲੀ ਦੇ ਅੰਦਰ ਇਹਨਾਂ ਸਾਰੀਆਂ ਮੰਗਾਂ ਨੂੰ ਲੈ ਕੇ, ਉਹਦੇ ਲਈ ਅਸੀਂ ਉਹਨੂੰ ਇੱਕ ਲੈਟਰ ਦੇਣ ਗਏ ਤੇ ਅਧਿਕਾਰੀ ਮੰਨਿਆ, ਪਿਆਰਿਓ, ਅਧਿਕਾਰੀ ਮੰਨਿਆ, ਸੀਨੀਅਰ ਅਧਿਕਾਰੀ, ਉਹਨੇ ਕਿਹਾ ਕਿ ਸਰਕਾਰ ਦੀ ਪਾਲਿਸੀ, ਕਹਿੰਦਾ ਮੈਂ ਵਰਦੀਧਾਰੀ ਹਾਂ, ਮੈਂ ਬੋਲ ਨਹੀਂ ਸਕਦਾ, ਲੇਕਿਨ ਸਰਕਾਰ ਦੀ ਪਾਲਿਸੀ ਇਹ ਹੈ ਕਿ ਕਿਸਾਨ ਨੂੰ ਮਜ਼ਦੂਰ ਦੇ ਵਿੱਚ ਕਨਵਰਟ ਕਰਨਾ ਹੈ ਔਰ ਕਾਰਪੋਰੇਟ ਧਿਰਾਂ ਨੂੰ ਸਸਤਾ ਮਜ਼ਦੂਰ ਪ੍ਰੋਵਾਈਡ ਕਰਾਉਣਾ ਹੈ। ਬਸ ਆਹ ਸਮਝ ਲਿਓ, ਅਗਰ ਜ਼ਮੀਨ ਦਾ ਲਾਲਚ ਕਰਕੇ, ਪੈਸੇ ਦਾ ਲਾਲਚ ਕਰਕੇ ਜ਼ਮੀਨ ਦੇਤੀ ਤਾਂ ਫਿਰ ਸੋਚੋ ਮਜ਼ਦੂਰਾਂ ਦੀ ਗਿਣਤੀ ਕਿੰਨੀ ਵਧੇਗੀ ਤੇ ਮਜ਼ਦੂਰੀ ਦਾ ਰੇਟ ਕਿੰਨਾ ਡਾਊਨ ਜਾਏਗਾ। ਤਾਂ ਫਿਰ ਇੱਕ ਆਦਮੀ ਖੇਤ ਦੇ ਵਿੱਚ ਕੰਮ ਕਰਕੇ, ਕਿਸੇ ਦੀ ਫੈਕਟਰੀ 'ਚ ਕੰਮ ਕਰਕੇ ਆਪਦੇ ਬਜ਼ੁਰਗ ਦਾ ਇਲਾਜ ਨਹੀਂ ਕਰਾ ਪਾਏਗਾ, ਬੱਚਿਆਂ ਦੀ ਫੀਸ ਨਹੀਂ ਭਰ ਪਾਏਗਾ, ਘਰ ਦੇ ਵਿੱਚ ਬੈਠੀ ਨੌਜਵਾਨ ਬੇਟੀ ਦਾ ਤਨ ਢੱਕਣ ਲਈ ਕੱਪੜਾ ਨਹੀਂ ਲਿਆ ਕੇ ਦੇ ਸਕੇਗਾ। ਉਸ ਵੇਲੇ ਸਾਡੀ ਬੇਟੀ ਨੂੰ, ਸਾਡੀ ਨੂੰਹ ਨੂੰ ਕਿਸੇ ਫੈਕਟਰੀ, ਕਿਸੇ ਇੰਡਸਟਰੀ ਦੇ ਵਿੱਚ ਕੰਮ ਕਰਨ ਜਾਣਾ ਪਏਗਾ। ਉੱਥੋਂ ਇੱਜ਼ਤਾਂ ਵਾਪਸ ਨਹੀਂ ਜੇ ਸਰਦਾਰੋਂ ਮਿਲਣੀਆਂ। ਡਰਦੇ ਹੋ ਜੇਲ੍ਹਾਂ ਤੋਂ, ਮੈਨੂੰ ਪਤਾ ਇਸ ਗੱਲ ਦਾ। ਜਦੋਂ ਜੇਲ੍ਹ ਦੀ ਗੱਲ ਆਉਂਦੀ ਹੈ ਨਾ, ਅਸੀਂ ਪੰਜ ਹਜ਼ਾਰ ਦਾ ਇਕੱਠ ਕਰ ਲੈਂਦੇ ਹਾਂ, ਜੇਲ੍ਹ ਦੀ ਗੱਲ ਆਉਂਦੀ ਹੈ ਪੰਜ ਹਜ਼ਾਰ ਤੋਂ ਇੱਕ ਹਜ਼ਾਰ ਰਹਿ ਜਾਂਦਾ। ਪਿਆਰੇ ਦੋਸਤੋ, ਕੱਲ੍ਹ ਨੂੰ ਤੁਹਾਡੀ ਧੀ ਦੀ ਬਾਂਹ ਨੂੰ ਕੋਈ ਹੱਥ ਪਾ ਕੇ ਖਿੱਚ ਕੇ ਲੈ ਜੇ, ਫਿਰ ਡਰਦੇ ਰਹੋਗੇ, ਫਿਰ ਇਹੀ ਸੋਚੀ ਜਾਓਗੇ ਕਿ ਜੇਲ੍ਹ ਨਹੀਂ ਜਾਣਾ, ਇੱਜ਼ਤ ਲੁੱਟੀ ਦੀ ਤਾਂ ਲੁੱਟੀ ਜਾਵੇ। ਇਹ ਠੀਕ ਲੱਗਦੀ ਹੈ ਗੱਲ?
ਇਸ ਕਰਕੇ ਜੇਲਾਂ ਜਦੋਂ ਜ਼ਬਰ ਕਰਨ ਵਾਲੇ ਲੋਕ ਸੱਤਾ ਤੇ ਆ ਜਾਣ, ਉਦੋਂ ਜੇਲਾਂ ਘਰ ਬਣਾਉਣੀਆਂ ਪੈਣਗੀਆਂ ਪਿਆਰਿਓ, ਜੇਲਾਂ ਲਈ ਤਿਆਰੀ ਕਰਨੀ ਪਏਗੀ। ਤਿਆਰੀ ਕਰੋ ਇਸ ਗੱਲ ਦੀ, ਅੰਦੋਲਨ ਨੂੰ ਵੱਡਾ ਲੜਨਾ ਹੈ ਆਪਾਂ। ਦੇਖੋ, ਸਾਡੇ ਗੁਰੂ ਤੇ ਹਮਲਾ ਹੋਇਆ ਹੈ। ਆਪਾਂ ਕਿਹਾ ਸੀ ਖਨੌਰੀ 'ਚ ਬੈਠ ਕੇ ਕਿ ਅਗਰ ਜਿਉਂਦੇ ਆ ਗਏ ਤਾਂ ਵਡਾਲਾ ਸਾਹਿਬ ਸਾਥ ਦੇਵਾਂਗੇ, ਮੋਢੇ ਨਾਲ ਮੋਢਾ ਲਾ ਕੇ ਇਸ ਲੜਾਈ ਨੂੰ ਲੜਾਂਗੇ। ਉਹਦੇ ਵਾਸਤੇ ਅਸੀਂ ਕੱਲ ਪ੍ਰੈਸ ਕਾਨਫਰੰਸ ਦੇ ਵਿੱਚ ਪੰਜਾਬ ਸਰਕਾਰ ਨੂੰ ਅੱਜ ਦੀ ਸਟੇਜ ਤੋਂ ਵੀ ਇਹ ਵਾਰਨਿੰਗ ਦਿੰਦੇ ਆ ਕਿ ਜਿਨ੍ਹਾਂ ਲੋਕਾਂ ਨੇ ਤਿੰਨ ਸੌ ਅਠਾਈ ਸਰੂਪ ਗਾਇਬ ਕੀਤੇ ਨੇ ਤੇ ਜਿਨ੍ਹਾਂ ਨੇ ਉਹਨਾਂ ਨੂੰ ਗਾਇਬ ਕਰਨ ਦੇ ਵਿੱਚ ਸ਼ੈਲਟਰ ਦਿੱਤੀ ਹੈ, ਉਹਨਾਂ ਸਾਰੇ ਲੋਕਾਂ ਦੇ ਖਿਲਾਫ ਮੁਕੱਦਮਾ ਦਰਜ ਕਰੇ। ਅਗਰ ਨਹੀਂ ਕਰਨਗੇ ਤਾਂ ਪੰਦਰਾਂ ਦਿਨ ਬਾਅਦ ਇੱਕ ਮੀਟਿੰਗ ਫੇਰ ਕਰਾਂਗੇ, ਉੱਥੇ ਬੈਠ ਕੇ ਇਕੱਠ ਕਰਾਂਗੇ, ਉਸ ਤੋਂ ਬਾਅਦ ਫਿਰ ਵੱਡਾ ਪ੍ਰੋਗਰਾਮ ਦੇਵਾਂਗੇ। ਮੇਰੇ ਦੋਸਤੋ, ਇਹ ਸਾਡੇ ਗੁਰੂ ਦਾ ਮਸਲਾ ਹੈ। ਔਰ ਜਿਹੜੀ ਅਸੀਂ ਪੱਚੀ ਅਗਸਤ ਦਾ ਪ੍ਰੋਗਰਾਮ ਦਿੱਤਾ ਐਸ ਕੇ ਐਮ ਨਾਨ ਪੋਲੀਟੀਕਲ ਦੀ ਬੰਗਲੌਰ ਦੇ ਅੰਦਰ ਹੋਈ ਮੀਟਿੰਗ ਦੇ ਵਿੱਚੋਂ, ਉਹ ਇਹ ਪ੍ਰੋਗਰਾਮ ਹੈ ਕਿ ਜਿਸ ਤਰੀਕੇ ਦੇ ਨਾਲ ਭਾਰਤ ਸਰਕਾਰ ਫ੍ਰੀ ਟ੍ਰੇਡ ਐਗਰੀਮੈਂਟ ਕਰਕੇ, ਇਹ ਇਕੱਲੇ ਕਿਸਾਨਾਂ ਦਾ ਨਹੀਂ, ਇਹ ਹਰ ਇੱਕ ਨੂੰ ਸਮਝਣਾ ਪੈਣਾ ਕਿ ਫ੍ਰੀ ਟ੍ਰੇਡ ਐਗਰੀਮੈਂਟ ਦੇ ਰਾਹੀਂ ਅਗਰ ਖੇਤੀ ਪ੍ਰੋਡਕਟ ਆਉਣੇ ਹੈ ਤਾਂ ਜੀਐਮ ਆਉਣੇ ਹੈ, ਮੱਕਾ ਜੀਐਮ ਆਉਣਾ ਹੈ, ਸੋਇਆਬੀਨ ਜੀਐਮ ਆਉਣਾ ਹੈ, ਔਰ ਉਹ ਜੀਐਮ ਸੋਇਆਬੀਨ ਦੇ ਬਣੇ ਪ੍ਰੋਡਕਟ ਤੇ ਮੱਕੇ ਦੇ ਪ੍ਰੋਡਕਟ ਤੁਹਾਡੇ ਬੱਚਿਆਂ ਨੇ ਖਾਣੇ ਆ, ਲੋਕਾਂ ਦੇ, ਆਮ ਜਨਤਾ ਦੇ ਜਵਾਕਾਂ ਨੇ ਖਾਣੇ ਆ। ਤਾਂ ਅੰਦਾਜ਼ਾ ਲਾਇਓ ਭਵਿੱਖ ਦੇ ਵਿੱਚ ਤੁਹਾਡੇ ਨਾਲ ਫਿਰ ਉਹ ਜਿਹੜਾ ਜੀਨ ਉਹਦੇ ਚ ਪਾਇਆ ਹੈ, ਉਹ ਤੁਹਾਡੀਆਂ ਨਸਲਾਂ ਦੇ ਉੱਤੇ ਕਿੰਨਾ ਮਾੜਾ। ਅਪੀਲ ਆ ਸਾਰੇ ਕਿਸਾਨ ਵੀਰਾਂ ਨੂੰ, ਸਾਰੇ ਤਕੜੇ ਹੋਵੋ, ਤਕੜੇ ਹੋਵੋ। ਸ਼ਬਦ ਮੈਂ ਇਸ ਲਈ ਤਾਂ ਵਰਤ ਰਿਹਾ ਕਿ ਤੁਸੀਂ ਤਕੜੇ ਹੋ ਕੇ ਦਿਖਾਇਆ ਹੈ ਇੱਕ ਵਾਰੀ। ਜਿੱਦੇ ਖਨੌਰੀ ਤੋਂ ਸਾਡਾ ਮੋਰਚਾ ਚੁਕਾਉਣ ਲਈ ਸਰਕਾਰਾਂ ਤੇ ਸੁਪਰੀਮ ਕੋਰਟ ਪੂਰਾ ਜ਼ੋਰ ਲਾਈ ਬੈਠੀਆਂ ਸੀ, ਐਵੇਂ ਨਹੀਂ ਕਹਿੰਦਾ ਸੀ ਉਸ ਦਿਨ ਭਗਵੰਤ ਮਾਨ, ਮੰਤਰੀ ਭਗਵੰਤ ਮਾਨ ਨੇ ਜਾਂ ਉਸ ਵੇਲੇ ਦੇ ਡੀਜੇ ਡੀਜੀਪੀ ਨੇ ਕਿ ਕਿਥੋਂ ਕਿਸਾਨ ਉਠਾਉਣੇ ਸੌਖੇ ਨਹੀਂ, ਕਿਉਂਕਿ ਪਹਿਰਾ ਸੀ ਸਰਦਾਰੋ ਤੁਹਾਡਾ, ਸਾਡੇ ਯੂਥ ਦਾ ਪਹਿਰਾ ਸੀ।
ਸਾਡੇ ਨੌਜਵਾਨਾਂ ਨੇ ਪਹਿਰਾ ਦਿੱਤਾ ਉੱਥੇ। ਇਸ ਪਹਿਰੇ ਨੇ ਸਾਬਤ ਕਰਤਾ ਕਿ ਅਸੀਂ ਭਿੜਨ ਜਾਣਦੇ ਹਾਂ, ਅਸੀਂ ਅੜਨ ਜਾਣਦੇ ਹਾਂ। ਠੀਕ ਹੈ, ਵੱਖਰੀ ਗੱਲ ਹੈ ਕਿ ਪਹਿਲੀ ਵਾਰੀ ਹੋਇਆ ਸਾਡੇ ਨਾਲ ਧੋਖਾ ਕੀਤਾ ਸਰਕਾਰ ਨੇ। ਅੱਜ ਤੱਕ ਖਾੜਕੂਵਾਦ ਰਿਹਾ ਪੰਜਾਬ ਦੇ ਅੰਦਰ, ਉਹਨਾਂ ਨਾਲ ਵੀ ਮੀਟਿੰਗਾਂ ਹੁੰਦੀਆਂ ਰਹੀਆਂ ਸਰਕਾਰਾਂ ਦੀਆਂ, ਕਦੇ ਕਿਸੇ ਸਰਕਾਰ ਨੇ ਇਹ ਨਹੀਂ ਸੀ ਕੀਤਾ। ਇਹ ਜ਼ਿੰਮੇਵਾਰੀ ਬਣਦੀ ਹੁੰਦੀ ਹੈ ਉਸ ਸਰਕਾਰ ਦੀ ਕਿ ਜਿਹਦੇ ਨਾਲ ਮੀਟਿੰਗ ਕੀਤੀ ਜਾਂਦੀ ਹੈ, ਉਹਨੂੰ ਆਪਣੀ ਜਗ੍ਹਾ ਦੇ ਵਿੱਚ ਸੇਫ ਪਹੁੰਚਾਉਣਾ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੁੰਦੀ ਹੈ। ਔਰ ਉਹ ਆਪਣੀ ਜ਼ਿੰਮੇਵਾਰੀ ਤੋਂ ਸਰਕਾਰ ਨੇ ਗਦਾਰੀ ਕੀਤੀ ਲੋਕਾਂ ਦੇ ਨਾਲ, ਪਿੱਠ 'ਚ ਛੁਰਾ ਮਾਰਿਆ ਔਰ ਹਿੰਮਤ ਨਹੀਂ ਪਈ ਤੁਹਾਨੂੰ ਉੱਥੋਂ ਚੱਕਣ ਦੀ, ਮੀਟਿੰਗ ਦੇ ਸੱਦ ਕੇ ਚੱਕਿਆ। ਡਰਪੋਕ ਪੁਣਾ ਸੀ ਮੁੱਖ ਭਗਵੰਤ ਮਾਨ ਸਰਕਾਰ ਦਾ। ਇਸ ਕਰਕੇ ਤੁਹਾਡਾ ਹਿੰਮਤ, ਤੁਹਾਡਾ ਹੌਸਲੇ ਦਾ ਦੀ ਅਸੀਂ ਦਾਦ ਦਿੰਦੇ ਆ ਕਿ ਤੁਸੀਂ ਬਹੁਤ ਤਕੜੇ ਹੋ ਕੇ ਲੜਿਆ। ਆਪਾਂ ਧੋਖੇ ਚ ਆ ਕੇ ਗੱਲ ਵੱਖਰੀ ਹੈ, ਧੋਖੇ ਨਾਲ ਤਾਂ ਕੋਈ ਵੀ ਕੁਝ ਕਰ ਸਕਦਾ। ਧੋਖੇ ਨਾਲ ਤਾਂ ਗੁਰੂ ਸਾਹਿਬ ਦੇ ਖੰਜਰ ਮਾਰ ਕੇ ਉਹਨਾਂ ਨੇ ਮਾਰ ਕੇ, ਧੋਖੇਬਾਜ਼ ਤਾਂ ਧੋਖੇਬਾਜ਼ ਹੈ। ਸੋ ਇਸ ਕਰਕੇ ਮੇਰੀ ਬੇਨਤੀ ਹੈ ਮੇਰੇ ਦੋਸਤੋ, ਇਸ ਲੜਾਈ ਨੂੰ, ਜ਼ੁਲਮ ਦੇ ਵਿਰੁੱਧ ਜਿਹੜੀ ਲੜਾਈ ਤੁਸੀਂ ਲੜਨ ਵਾਸਤੇ ਅੱਜ ਬਾਹਰ ਨਿਕਲੇ ਹੋ, ਤੁਸੀਂ ਸਾਬਤ ਕਰਤਾ। ਰਾਤ ਦੇ ਸੁਨੇਹੇ ਆ ਰਹੇ ਸੀਗੇ ਕਿ ਕਿਸਾਨਾਂ ਨੂੰ ਜਾਣ ਨਹੀਂ ਦੇਣਾ, ਇਕੱਠ ਹੋਣ ਨਹੀਂ ਦੇਣਾ। ਤੁਸੀਂ ਉਹ ਸਾਰੀਆਂ ਰੋਕਾਂ ਤੋੜੀਆਂ। ਮੈਨੂੰ ਪਤਾ ਲੱਗਿਆ ਕਿ ਫਰੀਦਕੋਟ ਡਿਸਟ੍ਰਿਕਟ ਵਾਲਿਆਂ ਨੂੰ ਵਾੜਾ ਭਾਈ ਕਾ ਰੋਕਣ ਦੀ ਕੋਸ਼ਿਸ਼ ਕੀਤੀ ਉੱਥੇ ਬੈਰੀਕੇਡਿੰਗ ਕਰਕੇ। ਧੰਨਵਾਦ ਹੈ ਤੁਹਾਡਾ ਸਾਰਿਆਂ ਦਾ ਜਿਹੜੇ ਤੁਸੀਂ ਉਹ ਬੈਰੀਕੇਡ ਤੋੜ ਕੇ ਨਿਕਲ ਕੇ ਆਏ ਹੋ ਔਰ ਇੱਥੇ ਪਹੁੰਚਣ ਦੇ ਲਈ ਸਫਲ ਹੋਏ ਹੋ। ਇਸ ਲਈ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। lakha sidhana ਗੱਲ ਕਰਦਾ ਸੀ, ਕਹਿੰਦਾ ਮੇਰੇ ਵਾਲੇ ਤਾਂ ਚੱਕ ਲੋ ਧਰ ਲੋ ਵਾਲੇ ਹੁੰਦੇ ਆ। ਮੈਂ ਬੇਨਤੀ ਕਰਾਂ, ਜਵਾਕ ਹੈ ਆਪਣੇ, ਆਪਣੇ ਯੂਥ ਹੈ, ਆਪਣੇ ਨੌਜਵਾਨ ਹੈ, ਨਵਾਂ ਖੂਨ ਹੈ, ਇਹ ਤਾਂ ਹੋਏਗਾ ਹੀ। ਪਰ ਮੇਰੀ ਬੇਨਤੀ ਹੈ ਕਿ ਤੂੰ ਨੌਜਵਾਨਾਂ ਦਾ ਆਈਕਨ ਹੈ, ਤੂੰ ਇਹਨਾਂ ਨੂੰ ਇਹ ਗੱਲ ਜ਼ਰੂਰ ਸਮਝਾਉਣੀ ਹੈ ਕਿ ਲੜਾਈ ਸ਼ਾਂਤੀ ਨਾਲ ਜਿੱਤੀ ਜਾ ਸਕਦੀ ਹੈ। ਸਰਕਾਰ ਚਾਹੁੰਦੀ ਹੈ ਕਿ ਤੁਹਾਡੇ ਕੋਲੋਂ ਕੋਈ ਗਲਤੀ ਕਰਾਵੇ, ਕੋਈ ਤੁਸੀਂ ਹਥਿਆਰ ਚੁੱਕੋ, ਕੋਈ ਗਲਤੀ ਕਰੋ ਤੇ ਤੁਹਾਡਾ ਸ਼ਿਕਾਰ ਖੇਡਣਾ ਸੌਖਾ ਹੋਵੇ। ਉਹ ਤੁਹਾਡਾ ਸ਼ਿਕਾਰ ਕਰਨਾ ਚਾਹੁੰਦੀ ਹੈ। ਇਸ ਕਰਕੇ ਸਾਰਿਆਂ ਨੇ ਪੂਰੀ ਤਰ੍ਹਾਂ ਸ਼ਾਂਤੀ ਬਣਾ ਕੇ ਰੱਖਣੀ ਹੈ। ਲੜਾਈ ਲੜਾਂਗੇ ਜ਼ਬਰ ਵਿਰੋਧੀ। ਆਉਣ ਵਾਲੇ ਸਮੇਂ ਦੇ ਵਿੱਚ ਇਸ ਤੋਂ ਵੀ ਜਿਹੜੇ ਅਗਲੇ ਇਕੱਠ ਹੋਣਗੇ, ਕਈ ਗੁਣਾ ਜਰਬਾ ਦੇ ਕੇ ਕਰਾਂਗੇ। ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ,
ਸਤਿ ਸ੍ਰੀ ਅਕਾਲ।